ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪ ਦੀ ਵੀਡੀਓ ਵਿੱਚ ਆਪਾਂ ਇੱਕ ਲੈ ਕੇ ਆਏ ਕਰੌਸ ਬਰੀਡ ਨਸਲ ਦੀ ਗਾਂ, ਜੋ ਵਿਕਰੀ ਲਈ ਆ। ਚੰਗੇ ਦੁੱਧ ਵਾਲੀ ਆ, ਠੰਡੀ ਸੀਲ ਆ। ਕਰਦੇ ਹਾਂ ਆਪਾਂ ਇਸ ਦੇ ਮਾਲਕ ਨਾਲ ਗੱਲ, ਪੂਰੀ ਡਿਟੇਲ ਲੈਂਦੇ ਆ। ਕਿੰਨਾ ਸੂਆ, ਪਿਛਲੇ ਸੂਆਂ 'ਚ ਕਿੰਨਾ ਦੁੱਧ ਦਿੱਤਾ ਇਹਨੇ। ਥਣ ਲੇਵਾ ਤੁਸੀਂ ਦੇਖੋ, ਝਾਲਰ ਝੋਲੀ ਇਹਦੀ ਬਹੁਤ ਸੀਲ ਆ। ਨਿਰਮਲ ਦੇ ਨੇੜੇ ਹੋ ਜਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਗਾਂ ਦੀ ਡਿਟੇਲ ਦੱਸੋ, ਕਿੰਨਵਾਂ ਸੂਆ, ਪਿਛਲੇ ਸੂਆਂ 'ਚ ਇਹਨੇ ਕਿੰਨਾ ਦੁੱਧ ਰਿਕਾਰਡ ਕਰਾਇਆ ਸੀਗਾ ਜੀ?
ਇਹ ਦੂਜਾ ਸੂਆ ਬਾਈ ਜੀ, ਤੇਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਫਸਟ ਟਾਈਮ ਤੇਰਾਂ ਕਿਲੋ।
ਹਾਂਜੀ।
ਤੇ ਇਹ ਹੁਣ ਕਿੰਨੇ ਦਿਨ ਇਹਦੇ ਸੂਣ 'ਚ ਹਜੇ ਬਾਕੀ ਹੈ ਜੀ?
ਇਹ ਚਾਰ ਪੰਜ ਦਿਨ ਲਓ ਜੀ, ਚੌਵੀ ਚੌਵੀ ਪੱਚੀ ਤਰੀਕ ਨੂੰ ਦਿਨ ਪੂਰੇ ਆ।
ਚਾਰ ਪੰਜ ਦਿਨ ਲਾ। ਹਾਂ, ਅੱਜ ਇੱਕੀ ਤਰੀਕ, ਚੌਵੀ ਪੱਚੀ, ਪੰਜ ਚਾਰ ਦਿਨ ਪਸ਼ੂ ਵੱਧ ਵੀ ਲੈ ਜਾਂਦਾ।
ਹਾਂਜੀ ਹਾਂਜੀ ਹਾਂਜੀ। ਸੀਲ ਆ ਬਾਈ ਜੀ, ਠੰਡੀ ਹੈ।
ਦੂਜਾ ਸੂਆ ਜੀ। ਹਾਂਜੀ, ਆ ਦੇਖ ਲਓ ਜੀ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੈਠ ਕੇ ਦੋਨਾਂ ਪਾਸੇ ਬੈਠ ਕੇ ਚੋਂਦੇ ਬਾਈ ਹੁਣੀ। ਪਿਛਲੇ ਸੂਏ ਦੀ ਆ ਇਹਦੀ ਬੱਸੀ ਆ ਸਾਹੀਵਾਲ, ਆਪਾਂ ਨੂੰ ਏ ਆਈ ਕੀਤੀ ਵੀ ਸੀ। ਹੁਣ ਵੀ ਆਪਣਾ ਚੰਗਾ ਇਸਦੇ ਸੈਕ ਕੰਪਨੀ ਦਾ ਸੀਮਨ ਲੱਗਿਆ, ਸਾਹੀਵਾਲ ਲੱਗਿਆ ਹੋਇਆ। ਵਧੀਆ ਦੁੱਧ ਦੇਣ ਵਾਲੀ ਆ, ਠੰਡੀ ਸੀਲ ਆ, ਕੋਈ ਗਰਮੀ ਜ਼ਿਆਦਾ ਨਹੀਂ ਮੰਨਦੀ, ਜਿਵੇਂ ਅੱਜ ਕੱਲ੍ਹ ਹੁਣ ਗਾਵਾਂ ਦਾ ਬੁਰਾ ਹਾਲ ਆ। ਆਹ ਤੁਸੀਂ ਦੇਖ ਸਕਦੇ ਆ ਐਚ ਐਫ ਗਾਂ, ਕੀ ਹਾਲ ਹੋਇਆ ਪਿਆ ਇਹਦਾ, ਕਿੰਨੀ ਗਰਮੀ ਆ, ਜ਼ਿਆਦਾ ਗਰਮੀ ਮੰਨਦੇ, ਹੌਂਕ ਰਹੀ ਆ, ਧਾਂਸ ਰਹੀ ਆ। ਇਹਨਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ। ਥਣ ਲੇਵਾ ਝੋਲੀ ਤੁਸੀਂ ਦੇਖ ਸਕਦੇ ਆ, ਠੰਡੀ ਸੀਲ ਆ। ਬਾਕੀ ਐਡਰੈਸ ਆਪਾਂ ਬਾਈ ਜੀ ਆਪਣਾ ਸ਼ੁਭ ਨਾਮ ਜੀ?
ਨਿਰਮਲ ਸਿੰਘ ਜੀ, ਪਿੰਡ ਨਾਨਕਪੁਰਾ ਜੀ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਪੱਖੋ ਕੈਂਚੀਆਂ ਜੀ।
ਪਿੰਡ ਤੇ ਆਪਣਾ ਕੰਟੈਕਟ ਨੰਬਰ
ਚੁਰਾਨਵੇਂ ਛੇ ਚੁਤਾਲੀ ਸਤਾਈ ਸੱਤ ਸੌ ਬਿਆਸੀ, ਚੁਰਾਨਵੇਂ ਛੇ ਚੁਤਾਲੀ ਸਤਾਈ ਸੱਤ ਸੌ ਬਿਆਸੀ।
ਦੁਬਾਰੇ ਫੇਰ ਬੋਲ ਦਿਓ। ਹਾਂਜੀ ਦੋਸਤੋ, ਜੇ ਕਿਸੇ ਵੀਰ ਨੇ ਖਰੀਦਣੀ ਹੋਵੇ, ਬਾਈ ਦਾ ਸੰਪਰਕ ਨੰਬਰ ਆ, ਇਸ ਟੈਲੀਫੋਨ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਐਡਰੈਸ ਦੱਸ ਸਕਦੇ ਹਾਂ, ਪਿੰਡ ਨਾਨਕਪੁਰਾ, ਥਿੰਦ ਕੋਠੇ, ਜਗਜੀਤਪੁਰਾ ਦੇ ਨੇੜੇ ਨੇੜੇ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ। ਜਦੋਂ ਪੱਖੋ ਕੈਂਚੀਆਂ ਤੋਂ ਤਪੇ ਨੂੰ ਜਾਂਦੇ ਆ, ਸੱਜੇ ਹੱਥ ਅੱਧਾ ਕਿਲੋਮੀਟਰ ਹਟਵਾਂ ਇਹਨਾਂ ਦਾ ਪਿੰਡ ਆ, ਛੋਟਾ ਜਿਹਾ ਪਿੰਡ ਆ। ਅਤੇ ਬਾਕੀ ਬਾਈ ਜੀ ਇਹਦਾ ਮੁੱਲ ਬਾਰੇ ਦੱਸੋ,
ਪੈਂਹਠ ਹਜ਼ਾਰ ਜੀ।
ਕੋਈ ਮਾਣ ਤਾਣ?
ਕਰ ਦਿਆਂਗੇ ਜੀ ਮਾੜਾ ਮੋਟਾ, ਬਾਹਲਾ ਨਹੀਂ।
ਹਾਂਜੀ ਸੱਜਣੋ, ਮੁੱਲ ਪੈਂਹਠ ਹਜ਼ਾਰ ਕਰਿਆ ਜੀ। ਬਾਈ ਕਹਿੰਦਾ ਵੀ ਕੋਈ ਮਾਣ ਤਾਣ ਜੋ ਬਣਦਾ ਆਪਾਂ ਕਰ ਦਾਂਗੇ। ਕੋਈ ਵੀਰ ਖਰੀਦਣ ਦਾ ਚਾਹ ਨਾ ਚਾਹਵਾਨ ਹੋਵੇ, ਸੰਪਰਕ ਕਰ ਸਕਦੇ ਹੋ, ਕਿਉਂਕਿ ਦੁੱਧ ਦੇਣ ਵਾਲੀ ਲੰਬਾ ਸਮਾਂ ਦੁੱਧ ਦਿੰਦੀ ਹੈ ਇਹ, ਭੱਜਦੀ ਨਹੀਂ, ਛੱਡਣੀ ਪੈਂਦੀ ਹੈ, ਯਾਨੀ ਕਿ ਸੁਕਾਉਣੀ ਪੈਂਦੀ ਹੈ, ਡਰਾਈ ਕਰਨੀ ਪੈਂਦੀ ਹੈ। ਅਤੇ ਦੁੱਧ ਵੀ ਬਹੁਤ ਵਧੀਆ, ਮੱਝਾਂ ਵਰਗਾ ਦੁੱਧ ਇਹਦਾ, ਕਰੌਸ ਬਰੀਡ ਦੀ ਗਾਂ ਇਹ।
ਕੋਈ ਦੱਸ ਨਹੀਂ ਸਕਦਾ ਵੀ ਮੱਝਾਂ ਦਾ ਦੁੱਧ ਆ ਜਾਂ ਗਾਂ ਦਾ। ਆਮ ਹੁਣ ਐਚ ਐਫ ਗਾਂ ਦਾ, ਜਰਸੀ ਦਾ ਤਾਂ ਦੁੱਧ ਪਤਲਾ ਹੁੰਦਾ, ਲੱਸੀ ਦਹੀਂ ਬੜੀ ਟੇਸਟੀ ਬਣਦੀ ਆ। ਜੋ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਬਾਈ ਨਾਲ ਸੰਪਰਕ ਕਰ ਸਕਦਾ। ਦਿਨ ਇਹਦੇ ਪੰਜ ਕੁ ਦਿਨ ਤਾਂ ਟਾਈਮ ਮੁਤਾਬਕ ਬਾਕੀ ਆ, ਬਾਕੀ ਪੰਜ ਚਾਰ ਦਿਨ ਪਸ਼ੂ ਵੱਧ ਵੀ ਲੈ ਜਾਂਦਾ।
ਚੌਵੀ ਚੌਵੀ
ਨਹੀਂ, ਜਦੋਂ ਅਸੀਂ ਵੀਡੀਓ ਬਣਾਉਂਦੇ ਆ, ਆਮ ਪਸ਼ੂ ਡਰਦਾ ਗਾ, ਵੈਸੇ ਡਾਕਟਰਾਂ ਤੋਂ ਸਾਰੇ ਡਰਦੇ ਹੁੰਦੇ ਆ, ਇਹਦੀ ਸਿਹਤ 'ਤੇ ਕੋਈ ਅਸਰ ਨਹੀਂ। ਤੁਸੀਂ ਥਣ ਵੇਖ ਸਕਦੇ ਆ, ਬਹੁਤ ਮੋਟਾ ਥਣ, ਬਾਕੀ ਕੋਈ ਗਰਮੀ ਨਹੀਂ ਮੰਨਦੀ। ਹੋਰ ਵੀ ਦੱਸੋ ਜੀ ਕੋਈ ਗੱਲਬਾਤ।
ਖੋਲ ਦਿੰਦੇ ਹਾਂ।
ਹਾਂ, ਮੈਂ ਤੋਰ ਕੇ ਤੁਹਾਨੂੰ ਦਿਖਾ ਦਿੱਤੀ ਆ। ਜਦੋਂ ਕਰਮਾਂ ਵਾਲੀ ਸੂਣ ਤੇ ਆਈ, ਇਹਨੇ ਲੇਵੇ ਦੇ ਸਾਰੇ ਵਲ ਕੱਢ ਜਾਣੇ ਆ। ਕਹਿੰਦੇ ਹੁੰਦੇ ਬੈਠਿਆ ਨਹੀਂ ਜਾਂਦਾ। ਟੀਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ, ਬਹੁਤ ਦੂਰ ਦੂਰ ਲੱਗੇ ਵੇ ਆ। ਰੁੱਗ ਰੁੱਗ ਦਾ ਥਣ, ਧਾਰ ਬੜੀ ਪੋਲੀ ਹੈ, ਕਿਉਂਕਿ ਮੈਂ ਇੱਥੇ ਅਕਸਰ ਆਉਂਦਾ ਰਹਿੰਦਾ, ਚੋਂਦੇ ਵੇਖੇ ਆ ਇਹ। ਧੰਨਵਾਦ ਜੀ।